Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਅੱਜ ਤੁਹਾਡੇ ਲਈ ਬਹੁਤ ਹੀ ਸੋਹਣੇ ਜੋਰਜਟ ਦੇ ਸਬਿਆ ਸਾਚੀ ਦਾ ਡਿਜ਼ਾਈਨ ਲੈ ਕੇ ਆਈ ਹਾਂ। ਆਹ ਦੇਖੋ, ਇਹ ਪਿਓਰ ਮਸਲੀਨ ਦੇ ਵਿੱਚ ਸਲਵਾਰ ਹੈਗੀ ਆ ਤੇ ਇਹ ਜੋਰਜਟ ਦਾ ਸਬਿਆ ਸਾਚੀ ਡਿਜ਼ਾਈਨ। ਇਹ ਦੇਖੋ, ਵਿਦ ਵਰਕ ਹੈਗਾ ਇਹਦੇ ਤੇ। ਦੇਖੋ, ਬਹੁਤ ਸੋਹਣਾ ਵਰਕ ਹੋਇਆ ਵਾ। ਆ ਦੇਖੋ, ਸਬਿਆ ਸਾਚੀ ਡਿਜ਼ਾਈਨ ਹੈਗਾ ਦੇਖੋ, ਤੇ ਏਕੇ ਟੈਕਸ ਕੰਪਨੀ ਦਾ ਇਹ ਸੂਟ ਹੈਗਾ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਹੈਗਾ, ਦੇਖੋ, ਰੋਇਲ ਲੁੱਕ ਹੈਗੀ ਹੈ ਇਹਦੀ। ਤੇ ਇਹ ਵਿਦਆਊਟ ਦੁਪੱਟਾ ਸੂਟ ਹੈਗੀ ਜੀ। ਆ ਦੇਖੋ, ਇਹ ਬਲੈਕ ਕਲਰ ਦੀ ਸਲਵਾਰ ਹੈਗੀ। ਸਲਵਾਰ ਦਾ ਰੰਗ ਥੋੜਾ ਜਿਹਾ ਚੇਂਜ ਆ ਰਿਹਾ, ਬਾਕੀ ਸੇਮ ਬਲੈਕ ਕਲਰ ਹੈਗੀ। ਇਹ ਜੈਡ ਬਲੈਕ ਹੈਗੀ ਆ ਸਲਵਾਰ। ਤੇ ਆ ਇਹਦੀ ਕੁਰਤੀ ਦਾ ਦੇਖੋ ਡਿਜ਼ਾਈਨ ਬਹੁਤ ਸੋਹਣਾ ਹੈਗਾ ਜੀ, ਦੇਖੋ। ਤੇ ਬਹੁਤ ਹੀ ਸੋਹਣੇ ਸੂਟ ਨੇ ਜੀ ਤੇ ਬਹੁਤ ਵਧੀਆ ਕੁਆਲਿਟੀ ਹੈਗੀ ਇਹਦੀ ਇਹਦੀ ਤੇ ਇੱਕ ਆਇਆ ਮੇਰੇ ਕੋਲ ਨੇਵੀ ਬਲੂ ਦੇ ਵਿੱਚ। ਆ ਨੇਵੀ ਬਲੂ ਦੇ ਵਿੱਚ ਹੈਗਾ। ਇਹ ਸਲਵਾਰ ਹੈਗੀ ਆ, ਢਾਈ ਢਾਈ ਦੀ ਕੱਟ ਹੋਏਗੀ ਜੀ। ਤੇ ਇਹਦੀ ਕੁਰਤੀ ਹੈਗੀ ਆ। ਦੇਖੋ, ਕੁਰਤੀ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈਗਾ, ਦੇਖੋ। ਤੇ ਇਹਦੇ ਤੇ ਵਰਕ ਹੈਗਾ ਜੀ, ਪਿਉਰ ਜੋਰਜਟ ਹੈਗੀ ਆ। ਦੇਖੋ, ਨਜ਼ਦੀਕ ਤੋਂ ਦਿਖਾਨੀ ਮੈਂ ਤੁਹਾਨੂੰ। ਇਹਦੇ ਤੇ ਵਰਕ ਹੈਗਾ ਤੇ ਬਹੁਤ ਹੀ ਸੋਹਣਾ, ਤੇ ਇਹਦੇ ਵਿੱਚ ਬਹੁਤ ਸਲਿਮ ਲੁੱਕ ਆਂਦੀ ਆ ਜਦੋਂ ਆਪਾਂ ਸੂਟ ਤਿਆਰ ਕਰਾਂਦੇ ਇਹਨੂੰ ਪਾਉਣ ਤੋਂ ਬਾਅਦ। ਤੇ ਬਹੁਤ ਹੀ ਵਧੀਆ ਹੈਗਾ, ਇਹ ਗਰਮੀਆਂ ਦਾ ਤੋਹਫਾ ਹੈਗਾ। ਤੇ ਇੱਕ ਕਲਰ ਇਹ ਵਾਲਾ ਹੈਗਾ ਜੀ ਇਹਦਾ। ਇਹ ਡਿਜ਼ਾਈਨ, ਦੋ ਡਿਜ਼ਾਈਨ ਆਏ ਨੇ ਮੇਰੇ ਕੋਲ। ਇੱਕ ਡਿਜ਼ਾਈਨ ਮੈਂ ਤੁਹਾਨੂੰ ਦਿਖਾਤਾ ਤੇ ਇੱਕ ਡਿਜ਼ਾਈਨ ਇਹ ਦਿਖਾਨੀ ਆ ਜੀ। ਇਹ ਮਸਟਰਡ ਕਲਰ ਦੇ ਵਿੱਚ ਹੈਗਾ ਜੀ। ਆ ਦੇਖੋ, ਇਹ ਡਿਜ਼ਾਈਨ ਵੀ ਬਹੁਤ ਸੋਹਣਾ ਡਿਜ਼ਾਈਨ ਹੈਗਾ। ਦੇਖੋ, ਬਹੁਤ ਵਧੀਆ ਕੁਆਲਿਟੀ ਹੈਗੀ ਹੈ। ਦੇਖੋ, ਵਰਕ ਹੈਗਾ ਇਹਦੇ ਤੇ, ਤੇ ਇਹਦੇ ਦੇਖੋ ਕੁਆਲਿਟੀ ਹੈਗੀ ਹੈ ਜੀ। ਤੇ ਬਹੁਤ ਵਧੀਆ ਸੂਟ ਨੇ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਤੇ ਇੱਕ ਕਲਰ ਤੁਹਾਨੂੰ ਹੋਰ ਦਿਖਾਨੀ ਆ ਮੈਂ, ਗ੍ਰੇ ਕਲਰ। ਜਿਨ੍ਹਾਂ ਨੂੰ ਲਾਈਟ ਕਲਰ ਲੈਣਾ ਹੈ, ਉਹ ਲਾਈਟ ਕਲਰ ਲੈ ਸਕਦੇ ਨੇ ਤੇ ਜਿਨ੍ਹਾਂ ਨੂੰ ਡਾਰਕ ਕਲਰ ਲੈਣਾ, ਉਹ ਡਾਰਕ ਕਲਰ ਲੈ ਸਕਦੇ ਨੇ। ਇਹ ਆਇਆ ਜੀ ਗ੍ਰੇ ਕਲਰ ਦੇ ਵਿੱਚ। ਇਹਦੀ ਗ੍ਰੇ ਕਲਰ ਦੀ ਸਲਵਾਰ ਆਏਗੀ। ਆਹ ਦੇਖੋ ਜੀ, ਇਹ ਸਲਵਾਰ ਆਏਗੀ ਇਹਦੀ ਤੇ ਇਹਦੀ ਆਏਗੀ ਗ੍ਰੇ ਕਲਰ ਦੀ ਕੁਰਤੀ। ਸੂਟ ਬਹੁਤ ਸੋਹਣੇ ਨੇ ਜੀ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਸਾਨੂੰ ਸੈਂਡ ਕਰ ਦਿਓ ਤੇ ਆਪਣੇ ਸੂਟ ਬੁੱਕ ਕਰਾਓ ਜੀ। ਤੇ ਇਹਦਾ ਇਹਨਾਂ ਦਾ ਰੇਟ ਜਾਣਨ ਲਈ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਧੰਨਵਾਦ।